ਅੰਦਰ ਜਜ਼ਬੇ ਹੀ ਨਹੀਂ, ਕਹਿ ਦਿੰਦੇ ਨੇ ਮਨੁੱਖ ਠੰਡਾ ਹੈ, ਇਹ ਮਨੁੱਖ ਸੰਬੰਧ ਜੋੜ ਨਹੀਂ ਸਕਦਾ। ਜਜ਼ਬੇ ਹੀ ਸੰਬੰਧ ਜੋੜਦੇ ਨੇ। ਫਿਰ ਕਹਿ ਦਿੱਤਾ ਜਾਂਦਾ ਹੈ ਇਹ ਮਨੁੱਖ ਸੰਬੰਧਾਂ ਨੂੰ ਸਮਝ ਨਹੀਂ ਸਕਦਾ। ਤੋ ਇੱਕ ਸਮਝ ਤੇ ਇੱਕ ਜਜ਼ਬਾ, ਜਜ਼ਬਿਆਂ ਨੂੰ ਭਾਵੁਕਤਾ ਕਹਿੰਦੇ ਨੇ, ਸਮਝ ਨੂੰ ਬੌਧਿਕਤਾ ਕਹਿੰਦੇ ਨੇ। ਬੌਧਿਕਤਾ ਤੇ ਭਾਵੁਕਤਾ, ਇਹ ਦੋ ਬਹੁਤ ਵੱਡੀਆਂ ਸੌਗਾਤਾਂ ਪਰਿਪੂਰਨ ਪਰਮਾਤਮਾ ਨੇ ਮਨੁੱਖ ਦੀ ਝੋਲੀ ਵਿੱਚ ਪਾਈਆਂ ਨੇ। ਜਿਸ ਨੂੰ ਸਮਝਣਾ ਹੈ, ਉਸ ਨਾਲ